ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਬਾਣੀ ਵਿੱਚੋਂ ਧਰਮ ਬਾਰੇ ਸਮਝਣ ਦਾ ਯਤਨ ਕਰਾਂਗੇ। ਇਸ ਦੇਸ਼ ਵਿੱਚ, ਇਸ ਸੰਸਾਰ ਵਿੱਚ ਅਨੇਕਾਂ ਧਰਮ ਹਨ। ਹਿੰਦੂ ਹੈ, ਮੁਸਲਮ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਹੋਰ ਵੀ ਅਨੇਕਾਂ ਧਰਮ ਹਨ। ਹਰੇਕ ਧਰਮ ਦਾ ਕੋਈ ਖਾਸ ਪਹਿਰਾਵਾ ਹੁੰਦਾ ਹੈ ਜਾਂ ਉਸਦੇ ਕੋਈ ਧਾਰਮਿਕ ਚਿੰਨ੍ਹ ਹੁੰਦੇ ਹਨ। ਅਸੀਂ ਉਸ ਖਾਸ ਪਹਿਰਾਵੇ ਨੂੰ ਵੇਖ ਕੇ ਜਾਂ ਉਸ ਧਾਰਮਿਕ ਚਿੰਨ੍ਹਾਂ ਨੂੰ ਜੋ ਲਾਉਂਦੇ ਹਨ ਜਾਂ ਪਹਿਨਦੇ ਹਨ, ਅਸੀਂ ਉਹਨਾਂ ਨੂੰ ਵੇਖ ਕੇ ਅਸੀਂ ਇਹ ਅੰਦਾਜ਼ਾ ਲਾ ਲੈਂਦੇ ਹਾਂ ਕਿ ਇਹ ਇਨਸਾਨ ਇਸ ਧਰਮ ਨਾਲ ਸੰਬੰਧ ਰੱਖਦਾ ਹੈ, ਜਿਸ ਧਰਮ ਦਾ ਉਸਨੇ ਪਹਿਰਾਵਾ ਪਾਇਆ ਹੁੰਦਾ ਹੈ ਜਾਂ ਧਾਰਮਿਕ ਚਿੰਨ੍ਹ ਲਗਾਏ ਹੁੰਦੇ ਹਨ ਜਾਂ ਪਹਿਨੇ ਹੁੰਦੇ ਹਨ। ਅਸੀਂ ਇਸ ਤਰ੍ਹਾਂ ਉਸ ਨੂੰ ਉਸ ਧਰਮ ਦਾ ਕਹਿ ਦਿੰਦੇ ਹਾਂ। ਜਾਂ ਕੋਈ ਬੱਚਾ ਕਿਸੇ ਕਮਿਊਨਿਟੀ ਵਿੱਚ, ਕਿਸੇ ਰਿਲੀਜਨ ਵਿੱਚ ਜਨਮ ਲੈਂਦਾ ਹੈ, ਅਸੀਂ ਉਸ ਨੂੰ ਇਸ ਕਮਿਊਨਿਟੀ ਜਾਂ ਰਿਲੀਜਨ ਵਿੱਚ ਉਸਨੇ ਜਨਮ ਲਿਆ ਹੁੰਦਾ ਹੈ, ਅਸੀਂ ਉਸ ਨੂੰ ਕਹਿ ਦਿੰਦੇ ਹਾਂ ਕਿ ਇਹ ਬੱਚਾ ਇਸ ਧਰਮ ਦਾ ਹੈ। ਇਸ ਤਰ੍ਹਾਂ ਅਸੀਂ ਧਰਮ ਦੀ ਪਹਿਚਾਣ ਕਰਦੇ ਹਾਂ। ਪਰ ਗੁਰੂ ਪਾਤਸ਼ਾਹ ਜਿਸ ਧਰਮ ਦੀ ਗੱਲ ਕਰਦੇ ਹਨ, ਆਓ ਉਸ ਨੂੰ ਗੁਰਬਾਣੀ ਵਿੱਚੋਂ ਸਮਝਣ ਦਾ ਯਤਨ ਕਰੀਏ ਕਿ ਅਸਲ ਵਿੱਚ ਸਾਡਾ ਧਰਮ ਹੈ ਕੀ, ਕਿਵੇਂ ਅਸੀਂ ਧਰਮੀ ਬਣ ਸਕਦੇ ਹਾਂ। ਆਓ ਗੁਰਬਾਣੀ ਵਿੱਚੋਂ ਉਸ ਨੂੰ ਸਮਝਣ ਦਾ ਯਤਨ ਕਰੀਏ। ਸ਼ਲੋਕ ਮਹਿਲਾ ਚੌਥਾ। ਸਤਿਗੁਰ ਧਰਤੀ ਧਰਮ ਹੈ, ਤਿਸ ਵਿੱਚ ਜਿਹਾ ਕੋ ਬੀਜੈ ਤੇਹਾ ਫਲ ਪਾਏ। ਗੁਰ ਸਿੱਖੀ ਅੰਮ੍ਰਿਤ ਬੀਜਿਆ, ਤਿਨ ਅੰਮ੍ਰਿਤ ਫਲ ਹਰ ਪਾਏ। ਗੌੜੀ ਰਾਗ ਵਿੱਚ ਚੌਥੇ ਪਾਤਸ਼ਾਹੀ ਦਾ ਇਹ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਿੰਨ ਸੌ ਦੋ ਅੰਗ ਤੇ ਸੁਭਾਇਮਾਨ ਹੈ। ਸਤਿਗੁਰ ਧਰਤੀ ਧਰਮ ਹੈ। ਸਤਿਗੁਰ ਤੋਂ ਭਾਵ ਸੱਚ ਦਾ ਗਿਆਨ, ਸੱਚਾ ਗਿਆਨ। ਸੱਚ ਦਾ ਗਿਆਨ ਧਰਮ ਦੀ ਧਰਤੀ ਹੈ। ਸੱਚਾ ਗਿਆਨ ਧਰਮ ਲਈ ਧਰਤੀ ਹੈ, ਭਾਵ ਸਾਡਾ ਜੋ ਧਰਮ ਹੈ ਉਹ ਸੱਚ ਤੇ ਟਿਕਿਆ ਹੋਇਆ ਹੈ। ਤਿਸ ਵਿੱਚ ਜਿਹਾ ਕੋ ਬੀਜੈ, ਜਿਹਾ ਕੋ ਬੀਜੈ ਭਾਵ ਮੇਰੇ ਮਨ ਦੀ ਸੋਚਣੀ ਦਾ ਢੰਗ, ਜਿਹੋ ਜਿਹਾ ਮੈਂ ਸੋਚਦਾ ਹਾਂ ਉਸ ਤਰ੍ਹਾਂ ਦਾ ਮੈਂ ਫਲ ਪ੍ਰਾਪਤ ਕਰ ਲੈਂਦਾ ਹਾਂ। ਭਾਵ ਜਦੋਂ ਮੈਂ ਮਨ ਦੀ ਮੱਤ ਲੈ ਕੇ ਚੱਲਦਾ ਹਾਂ ਤਾਂ ਮੇਰਾ ਸੋਚਣੀ ਦਾ ਢੰਗ ਮੰਦੇ ਖਿਆਲਾਂ ਵਾਲਾ ਬਣ ਜਾਂਦਾ ਹੈ, ਤਾਂ ਮੈਂ ਮੰਦੇ ਕਰਮ ਕਰਦਾ ਹਾਂ। ਜਦੋਂ ਮੈਂ ਸਤਿਗੁਰ ਦੀ ਮੱਤ ਲੈ ਕੇ ਚੱਲਦਾ ਹਾਂ ਤਾਂ ਮੇਰਾ ਸੋਚਣੀ ਦਾ ਢੰਗ ਗੁਣਾਂ ਵਾਲਾ ਵਧੀਆ ਬਣ ਜਾਂਦਾ ਹੈ, ਤਾਂ ਮੈਂ ਚੰਗੇ ਕਰਮ ਕਰਦਾ ਹਾਂ, ਨਿਰਮਲ ਕਰਮ ਕਰਦਾ ਹਾਂ, ਜਿਸ ਨੂੰ ਪੰਜਵੇਂ ਪਾਤਸ਼ਾਹੀ ਨੇ ਸੁਖਮਨੀ ਸਾਹਿਬ ਦੀ ਤੀਜੀ ਅਸ਼ਟਪਦੀ ਦੇ ਅੱਠਵੇਂ ਪਦ ਵਿੱਚ ਕਿਹਾ ਹੈ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਭਾਵ ਜਦੋਂ ਮੈਂ ਰੱਬੀ ਗੁਣਾਂ ਨਾਲ ਇੱਕਮਿਕਤਾ ਕਰਕੇ ਚੰਗੇ ਕਰਮ ਕਰਦਾ ਹਾਂ, ਨਿਰਮਲ ਕਰਮ ਕਰਦਾ ਹਾਂ, ਉਹੀ ਮੇਰਾ ਸਭ ਤੋਂ ਵੱਡਾ ਧਰਮ ਹੈ। ਚੰਗੇ ਕਰਮ ਹੀ, ਨਿਰਮਲ ਕਰਮ ਹੀ ਸਾਰਿਆਂ ਧਰਮਾਂ ਤੋਂ ਵੱਡਾ ਧਰਮ ਹੈ। ਗੁਰ ਸਿੱਖੀ ਅੰਮ੍ਰਿਤ ਬੀਜਿਆ, ਤਿਨ ਅੰਮ੍ਰਿਤ ਫਲ ਹਰ ਪਾਏ। ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਲੈ ਕੇ, ਜੋ ਜਿਨ੍ਹਾਂ ਨੇ ਸਤਿਗੁਰ ਦੀ ਸਿੱਖਿਆ ਲੈ ਕੇ ਆਪਣੇ ਸੋਚਣੀ ਦੇ ਢੰਗ ਨੂੰ ਵਧੀਆ ਬਣਾ ਲਿਆ ਹੈ, ਗੁਣਾਂ ਵਾਲਾ ਬਣਾ ਲਿਆ ਹੈ, ਉਹਨਾਂ ਨੇ ਰੱਬੀ ਗੁਣਾਂ ਨਾਲ ਇੱਕਮਿਕਤਾ ਕਰਕੇ ਆਪਣਾ ਜੀਵਨ ਆਨੰਦਮਈ ਹੋਣ ਦਾ ਫਲ ਪ੍ਰਾਪਤ ਕਰ ਲਿਆ ਹੈ। ਪੰਜਵੇਂ ਪਾਤਸ਼ਾਹੀ ਦਾ ਸੋਰਠ ਰਾਗ ਵਿੱਚ ਇੱਕ ਸ਼ਬਦ ਛੇ ਸੌ ਬਾਈ ਅੰਗ ਤੇ ਸੁਭਾਇਮਾਨ ਹੈ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਚੰਗੇ ਗੁਣਾਂ ਦਾ ਮਾਰਗ ਹੀ, ਚੰਗੇ ਗੁਣਾਂ ਦਾ ਰਸਤਾ ਹੀ ਧਰਮ ਦੀ ਪੌੜੀ ਹੈ। ਸਾਨੂੰ ਧਰਮੀ ਹੋਣ ਲਈ ਚੰਗੇ ਗੁਣਾਂ ਦਾ ਰਸਤਾ ਅਪਣਾਉਣਾ ਪੈਣਾ ਹੈ, ਉਸ ਮਾਰਗ ਤੇ ਸਾਨੂੰ ਚੱਲਣਾ ਪੈਣਾ ਹੈ।
ਕੋ ਵਡਭਾਗੀ ਪਾਏ। ਕੋਈ ਬਿਰਲਾ ਭਾਗਾਂ ਵਾਲਾ ਮਨੁੱਖ ਇਹ ਰਸਤਾ ਪਾ ਸਕਦਾ ਹੈ। ਉਹ ਬਿਰਲਾ ਮਨੁੱਖ ਕੋਈ ਵੀ ਬਣ ਸਕਦਾ ਹੈ। ਸੋ ਇਸ ਤੋਂ ਸਾਨੂੰ ਸਮਝ ਆਉਂਦੀ ਹੈ ਕਿ ਸਾਡੇ ਚੰਗੇ ਕਰਮ ਹੀ, ਸਾਡੇ ਨਿਰਮਲ ਕਰਮ ਹੀ ਸਾਡਾ ਸਭ ਤੋਂ ਵੱਡਾ ਧਰਮ ਹੈ। ਜੇ ਅਸੀਂ ਚੰਗੇ ਕਰਮ ਕਰਾਂਗੇ, ਨਿਰਮਲ ਕਰਮ ਕਰਾਂਗੇ, ਗੁਣਾਂ ਵਾਲੇ ਬਣਾਂਗੇ, ਤਾਂ ਹੀ ਅਸੀਂ ਧਰਮੀ ਬਣ ਸਕਦੇ ਹਾਂ। ਇਸ ਕਰਕੇ ਹੀ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਸਿੱਖ ਕਿਹਾ ਸੀ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਨੂੰ ਸਿੱਖ ਲਿਆ ਸੀ, ਸਮਝ ਲਿਆ ਸੀ, ਸਮਝ ਕੇ ਰੱਬੀ ਗੁਣਾਂ ਨਾਲ ਇੱਕਮਿਕਤਾ ਕਰ ਲਈ ਸੀ। ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਸਿੱਖ ਕਿਹਾ ਸੀ। ਸੋ ਗੁਰਬਾਣੀ ਨੂੰ ਪੜ੍ਹ ਕੇ ਮੈਨੂੰ ਜਿੰਨੀ ਕੁ ਸਮਝ ਆਈ ਹੈ, ਉਸ ਦੀ ਵਿਚਾਰ ਮੈਂ ਆਪ ਜੀ ਨਾਲ ਸਾਂਝ ਕੀਤੀ ਹੈ। ਆਪ ਜੀ ਨੂੰ ਜੇ ਵਿਚਾਰ ਚੰਗੀ ਲੱਗੀ ਹੋਵੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।